ਚਲੋ।
ਇਸ ਵਕਤ ਅਸੀਂ ਪਿੰਡ ਸਾਦਿਕ ਦੇ ਵਿੱਚ ਆ, ਜਿੱਥੇ ਬਾਬਾ ਸਰੂਪ ਸਿੰਘ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਹਨਾਂ ਨੇ ਇੱਕ ਇੱਕ ਰੁਪਈਆ ਮੰਗ ਮੰਗ ਕੇ ਲੋਕਾਂ ਤੋਂ, ਕਿਤੇ ਦੁਕਾਨ ਤੋਂ, ਕਿਤੇ ਕਿਤੋਂ, ਜੋ ਕਿਸੇ ਨੇ 100 ਦਿੱਤਾ ਜਾਂ ਕਿਸੇ ਨੇ 500 ਦਿੱਤਾ ਜਾਂ ਕਿਸੇ ਨੇ 400 ਦਿੱਤਾ, ਉਸ ਪੈਸੇ ਦੀ ਬਦੌਲਤ ਅਤੇ ਲੋਕਾਂ ਦੇ ਸਹਿਯੋਗ ਨਾਲ ਇਹ ਡੇਰਾ ਬਣਿਆ ਹੋਇਆ। ਇਸ ਵਕਤ ਕੀ ਹੈ, ਜੋ ਬੰਦਾ ਇੱਕ ਸਿਆਸਤ ਕਰ ਰਿਹਾ ਹੈ, ਉਹ ਸਾਨੂੰ ਪਤਾ ਹੈਗਾ, ਉਹਦਾ ਨਾਂ ਲਿਖ ਕੇ ਅਸੀਂ ਪਰਿਵਾਰ ਰੱਖਿਆ। ਮੈਂ ਬਾਬਾ ਜੀ ਦਾ ਬੇਟਾ। ਇੱਥੇ ਬਾਬਾ ਜੀ ਨੂੰ ਵਾਰੀ-ਵਾਰੀ ਆ ਕੇ ਬਾਬਾ ਜੀ ਨੂੰ ਕਹਿੰਦੇ ਆ, ਅਸੀਂ ਤੈਨੂੰ ਮਾਰ ਦੇਣਾ, ਅਸੀਂ ਤੈਨੂੰ ਛੱਡਣਾ ਨਹੀਂ ਉਹਨਾਂ। ਇਹ ਬਾਬਾ ਜੀ ਦੇ ਪਹਿਲਾਂ ਵੀ ਉਹਨਾਂ ਨੇ ਅੱਜ ਤੋਂ 2014 ਦੇ ਵਿੱਚ ਸਰਕਾਰ ਉਹਨਾਂ ਦੀ, ਉਸ ਟਾਈਮ ਤੇ ਵੀ ਉਹਨਾਂ ਦੀ ਸਰਕਾਰ ਸੀਗੀ ਤੇ ਉਹਨਾਂ ਨੇ ਉਸ ਟਾਈਮ ਤੇ ਵੀ ਬਾਬਾ ਜੀ ਦੇ ਗਲ ਪਾਇਆ ਸੀ, ਚੋਲਾ ਪਾਇਆ ਸੀ, ਬੇਅਦਬੀ ਕੀਤੀ ਗਈ ਸੀ ਜਗ੍ਹਾ ਦੀ ਤੇ ਬਾਬਾ ਜੀ ਦੀ ਜਗ੍ਹਾ ਦੇ ਉੱਤੇ ਉਹਨੂੰ ਖਿੱਚਾ ਕੀਤੀ ਗਈ ਸੀ। ਭਗਤ ਸਿੰਘ ਤੇ ਮਲੂਕ ਸਿੰਘ ਨੇ ਖਿੱਚਾ ਕੀਤੀ ਸੀ ਤੇ ਉਸ ਟਾਈਮ ਤੇ ਜਿਹੜਾ ਉਹਦਾ ਸੁੱਖੀ ਹੈ ਮੁੰਡਾ, ਸੁੱਖਾ ਮੁੰਡਾ, ਉਹ ਉਸ ਟਾਈਮ ਤੇ ਮੈਂਬਰ ਸੀ ਉਹਨਾਂ ਦੀ ਪਾਰਟੀ ਦਾ ਤੇ ਉਹ ਇੱਥੇ ਆ ਕੇ ਬਾਬਾ ਜੀ ਪਿੱਛੇ ਉਹ ਉਹਨਾਂ ਦੇ ਜਿਹੜਾ ਪਾਰਟੀ ਦਾ ਬੰਦਾ ਉਹ ਪਿੱਛੇ ਉਂਗਲ ਲਾਉਂਦਾ ਬਾਬਾ ਜੀ ਉਹਨੂੰ, ਉਹ ਆ ਕੇ ਬਾਬਾ ਜੀ ਦੇ ਵਾਰ-ਵਾਰ ਗਲ ਪੈਂਦਾ, ਕਿਤੇ ਬਾਬਾ ਜੀ ਦੇ ਕਿਵੇਂ ਕੁਮਤ ਲਾਉਂਦਾ, ਕਿਤੇ ਕਿਵੇਂ ਕੁਮਤ ਲਾਉਂਦਾ। ਜੋ ਇੱਥੇ ਦਰਗਾਹ ਬਣੀ ਹੋਈ, ਉਸ ਦਰਗਾਹ ਤੇ ਉਹਨਾਂ ਨੇ ਆ ਕੇ ਬੇਅਦਬੀ ਕਰਦੇ ਆ, ਬਾਬਾ ਜੀ ਦਾ ਚੋਲਾ ਵੀ ਪਾੜਿਆ ਤੇ ਬਾਬਾ ਜੀ ਨੂੰ ਸੁੱਖੀ ਤੇ ਲਵਲੀ ਜਿਹੜੇ ਕਹਿੰਦੇ ਆ ਸਾਡੇ ਬੰਦੇ ਰੱਖੇ ਹੋਏ ਆ, ਇਹ ਕਹਿੰਦੇ ਆ ਅਸੀਂ ਬਾਬਾ ਜੀ ਨੂੰ ਅਸੀਂ ਮਾਰ ਦੇਣਾ ਤੇ ਜੇ ਬਾਬਾ ਜੀ ਨਾਲ ਕੋਈ ਵੀ ਗੱਲਬਾਤ ਬਣਦੀ ਤਾਂ ਅਸੀਂ ਉਹਨਾਂ ਦਾ ਬੇਟਾ, ਮੈਂ ਉਹਨਾਂ ਦਾ ਬੇਟਾ, ਤੇ ਕੋਈ ਵੀ ਘਟਨਾ ਵਾਪਰਦੀ ਤਾਂ ਉਹਨਾਂ ਦੇ ਪਿੱਛੇ ਜਿਹੜਾ ਫਿਰ ਸਿਆਸਤ ਕਰ ਰਿਹਾ, ਜੇ 2017 ਵਿੱਚ ਜਿਹੜਾ ਬੰਦਾ ਸੀਗਾ ਇਸ ਟਾਈਮ ਤੇ ਬਣਿਆ ਸੀਗਾ, ਉਹ ਬੰਦਾ ਸਿਆਸਤ ਕਰ ਰਿਹਾ, ਉਸ ਬੰਦੇ ਦਾ ਅਸੀਂ ਨਾਮ ਵੀ ਲਿਖ ਕੇ ਬਣਿਆ। ਜੇ ਕੱਲ੍ਹ ਨੂੰ ਬਾਬੇ ਨਾਲ ਕੋਈ ਵੀ ਘਟਨਾ ਵਾਪਰਦੀ ਤਾਂ ਉਹ ਬੰਦਾ ਜ਼ਿੰਮੇਦਾਰ ਹੋਊਗਾ। ਉਸ ਦੇ ਜ਼ਿੰਮੇਦਾਰ ਹੈਗੇ ਆ ਸੁੱਖੀ ਤੇ ਲਵਲੀ ਤੇ ਭਗਤ ਸਿੰਘ ਤੇ ਮਲੂਕ ਸਿੰਘ। ਉਹਨਾਂ ਨੇ ਬੇਅਦਬੀ ਕੀਤੀ ਹੈ ਮੁਸਲਮਾਨ ਦੀ ਜਗ੍ਹਾ ਤੇ। ਉਹ ਬੰਦਾ ਕਿਉਂ ਕਰਵਾ ਰਿਹਾ? ਕਿ ਉਹ ਇਸ ਕਰਕੇ ਕਰਵਾ ਰਿਹਾ ਕਿਉਂਕਿ ਇਹ ਮੁਸਲਮਾਨ ਦੀ ਜਗ੍ਹਾ ਹੈਗੀ ਹੈ, ਮੁਸਲਮਾਨਾਂ ਨਾਲ ਇੱਕ ਵਿਤਕਰਾ ਕਰਦੇ ਆ, ਅਜੇ ਵੀ ਇਸ ਟਾਈਮ ਤੇ ਵੀ ਵਿਤਕਰਾ ਕਰ ਰਹੇ ਆ। ਪਰ ਕਿਉਂਕਿ ਵਿਤਕਰਾ ਕਰ ਰਹੇ ਆ, ਇਸ ਕਰਕੇ ਕਰ ਰਹੇ ਆ ਵਿਤਕਰਾ ਕਿਉਂਕਿ ਇਹ ਮੁਸਲਮਾਨ ਪੀਰ ਦੀ ਜਗ੍ਹਾ, ਪੀਰ ਦੀ ਜਗ੍ਹਾ ਹੋਣ ਕਰਕੇ ਉਹ ਬੰਦਾ ਵਾਰੀ-ਵਾਰੀ ਭੜਕਾਉਂਦਾ ਤੇ ਪਿੱਛੇ ਸਿਆਸਤ ਕਰਦਾ, ਆਪਦੀ ਸਿਆਸਤ ਚਾਲਾ ਚੱਲਦਾ। ਜੇ ਉਹਦੇ ਚਾਲਾ ਚੱਲਦਾ, ਕੱਲ੍ਹ ਨੂੰ ਕੋਈ ਵੀ ਘਟਨਾ ਵਾਪਰਦੀ ਹੈ, ਮੇਰੇ ਨਾਲ ਜਾਂ ਵਾਪਰਦੀ ਹੈ ਜਾਂ ਮੇਰੇ ਬਾਬਾ ਜੀ ਨਾਲ ਵਾਪਰਦੀ ਹੈ, ਤਾਂ ਉਸ ਘਟਨਾ ਦਾ ਜ਼ਿੰਮੇਦਾਰ ਸੁੱਖੀ ਤੇ ਲਵਲੀ ਤੇ ਭਗਤ ਸਿੰਘ ਤੇ ਮਲੂਕ ਸਿੰਘ ਦੇ ਪਿੱਛੇ ਜਿਹੜਾ ਬੰਦਾ ਸਿਆਸਤ ਕਰ ਰਿਹਾ, ਉਹਦਾ ਨਾਂ ਦਾ ਵੀ ਸਾਨੂੰ ਪਤਾ ਸੀ। ਪਿੱਛੇ ਆਪਦੇ ਪਰਿਵਾਰ ਨੂੰ ਉਹਦਾ ਨਾਂ ਲਿਖ ਕੇ ਵੀ ਦਿੱਤਾ ਹੋਇਆ। ਕੱਲ੍ਹ ਨੂੰ ਘਟਨਾ ਵਾਪਰਦੀ ਸਾਡੇ ਪਰਿਵਾਰ 'ਚ, ਸਾਡੇ ਨਾਲ ਕੋਈ ਵੀ ਘਟਨਾ ਵਾਪਰ ਜਾਂਦੀ ਹੈ, ਅਸੀਂ ਮਾਰ ਦਿੰਦੇ ਸਾਨੂੰ, ਤੇ ਉਹ ਬੰਦੇ ਜ਼ਿੰਮੇਦਾਰ ਹੈ। ਇੱਥੇ ਕੋਈ ਵੀ ਘਟਨਾ ਵਾਪਰਦੀ ਤੇ ਉਹ ਇੱਕ ਕਿਉਂਕਿ ਇਹਨਾਂ ਨੇ ਬੇਅਦਬੀ ਕੀਤੀ ਹੈ ਮੁਸਲਮਾਨ ਪੀਰ ਦੀ ਜਗ੍ਹਾ ਦੀ, ਕਿਉਂਕਿ ਮੁਸਲਮਾਨ ਦੀ ਪੀਰ ਦੀ ਜਗ੍ਹਾ ਨਾਲ ਵਿਤਕਰਾ ਕਰ ਰਹੇ ਆ, ਇਸ ਕਰਕੇ ਵਿਤਕਰਾ ਕਰ ਰਹੇ ਆ ਕਿਉਂਕਿ ਅਸੀਂ ਜਿਹੜੇ ਹੈਗੇ ਆ ਵੀ ਜਾਣੀ ਕਿ ਅਸੀਂ ਮੁਸਲਮਾਨ ਨੂੰ ਨਹੀਂ ਮੰਨਦੇ। ਤੁਸੀਂ ਦੇਖ ਲਓ, ਠੀਕ ਹੈ।